ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਗੁਰਦੁਆਰਾ ਬੁੱਢਾ ਜੋੜ ਸਾਹਿਬ, ਜੋ ਕਿ ਸ਼੍ਰੀ ਗੰਗਾਨਗਰ ਜ਼ਿਲ੍ਹੇ 'ਚ ਸਥਿਤ ਹੈ, ਤੇ ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਅੱਜ ਦੱਸਾਂਗੇ ਤੇ ਨਾਲੇ ਤੁਹਾਨੂੰ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ, ਜੋ ਕਿ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨਾਲ ਜੁੜਿਆ ਹੋਇਆ ਹੈ। ਇਹ ਇਤਿਹਾਸ ਸ਼੍ਰੀ ਅੰਮ੍ਰਿਤਸਰ। ਆਪਾਂ ਬੁੱਢਾ ਜੋੜ ਸਾਹਿਬ ਜੀ ਦੇ ਮੇਨ ਗੇਟ ਤੇ ਪਹੁੰਚ ਗਏ ਹਾਂ। ਇਹ ਦੇਖੋ, ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਹੈ ਤੇ ਹੁਣ ਅੱਗੇ ਚੱਲਾਂਗੇ ਆਪਾਂ, ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਅੰਦਰ ਤੇ ਕੁਝ ਗੱਲਾਂ ਕਰਾਂਗੇ ਇਤਿਹਾਸ ਬਾਰੇ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਆਪਣੀ ਮੰਨਤ ਲਈ ਆਉਂਦੀਆਂ ਨੇ ਤੇ ਪੂਰੀ ਹੁੰਦੀ ਹੈ ਸਭ ਦੀ ਮੰਨਤ ਇੱਥੇ। ਲੱਖਾਂ ਦੀ ਗਿਣਤੀ 'ਚ ਇੱਥੇ ਸ਼ਰਧਾਲੂ ਆ ਕੇ ਮੱਥਾ ਟੇਕਦੇ ਨੇ। ਆਓ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦਰਸ਼ਨ ਕਰਵਾਈਏ ਤੇ ਨਾਲੇ ਕੁਝ ਗੱਲਾਂ ਆਪਾਂ ਇਤਿਹਾਸ ਬਾਰੇ ਕਰੀਏ। ਇੱਧਰ ਆਪਾਂ ਅੱਗੇ ਜਾਂਦੇ ਹਾਂ ਤਾਂ ਰਾਈਟ ਸਾਈਡ ਆਪਾਂ ਨੂੰ ਜੋੜਾ ਘਰ ਸਾਹਿਬ ਮਿਲ ਜੂਗਾ, ਜਿੱਥੇ ਆਪਾਂ ਆਪਣੇ ਜੋੜੇ ਵਗੈਰਾ ਜਮ੍ਹਾਂ ਕਰਾ ਸਕਦੇ ਹਾਂ। ਆਹ ਦੇਖੋ, ਇੱਧਰ ਲੈਫਟ ਸਾਈਡ ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ। ਆ ਦੇਖੋ, ਫੋਟੋ ਰੋਕ ਦੇਣਾ, ਤੁਸੀਂ ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਲਓ, ਪੜ੍ਹ ਵੀ ਸਕਦੇ ਹੋ। ਤੇ ਇੱਧਰ ਬੁੱਤ ਬਣਾਏ ਹੋਏ ਆ, ਉਹ ਮੱਸਾ ਰੰਗੜ ਦਾ ਸਿਰ ਭਾਈ ਸੁੱਖਾ ਸਿੰਘ ਨੇ ਨੇਜੇ ਤੇ ਟੰਗਿਆ ਹੋਇਆ ਤੇ ਇੱਧਰ ਬਾਬਾ ਬੁੱਢਾ ਜੀ ਬੈਠੇ ਨੇ, ਇੱਧਰ ਨਿਹੰਗ ਸਿੰਘਾਂ ਨੇ ਜੈਕਾਰਾ ਛੱਡਿਆ ਤੇ ਇਹ ਉਦੋਂ ਦੀਆਂ ਮੂਰਤੀਆਂ ਬਣਾਈ। ਜੇਕਰ ਇਤਿਹਾਸ ਦੇ ਬਾਰੇ ਗੱਲ ਕਰੀਏ ਤਾਂ ਇੱਥੋਂ ਦਾ ਇਤਿਹਾਸ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਨਾਲ ਜੁੜਿਆ ਹੋਇਆ ਤੇ ਇੱਥੋਂ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਇੱਥੇ ਰਹਿੰਦੇ ਸੀ ਤੇ ਇੱਥੋਂ ਜਦੋਂ ਪਤਾ ਲੱਗਾ ਉਹਨਾਂ ਨੂੰ ਕਿ ਮੱਸੇ ਰੰਗੜ ਨੇ ਅੰਮ੍ਰਿਤਸਰ ਸਾਹਿਬ ਤੇ ਕਬਜ਼ਾ ਕਰ ਲਿਆ, ਤਾਂ ਫਿਰ ਉਹ ਆਪਣਾ ਭੇਸ਼ ਬਦਲ ਕੇ ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਚਲੇ ਜਾਂਦੇ ਨੇ ਤੇ ਇਹ ਬਹਾਨਾ ਲਾ ਕੇ ਕਿ ਅਸੀਂ ਗੁਲਾਮ ਹਾਂ ਜੀ ਤੇ ਅਸੀਂ ਮੱਸੇ ਰੰਗੜ ਨੂੰ ਬਿਆਨਾ ਦੇਣ ਆਏ ਹਾਂ। ਤਾਂ ਉਹ ਕੀ ਕਰਦੇ ਨੇ, ਬੋਰੀ ਦੇ ਵਿੱਚ ਠੀਕਰੀਆਂ ਪਾ ਕੇ ਉਹਨਾਂ ਕੋਲ ਲੈ ਜਾਂਦੇ ਨੇ ਤੇ ਜਦੋਂ ਵੀ ਮੱਸਾ ਰੰਗੜ ਉਹਨਾਂ ਨੂੰ ਨੀਵਾਂ ਪਾ ਕੇ ਦੇਖਣ ਲੱਗਦਾ, ਤਾਂ ਭਾਈ ਮਹਿਤਾਬ ਸਿੰਘ ਜੀ ਤਲਵਾਰ ਕੱਢ ਕੇ ਉਹਨਾਂ ਦਾ ਸਿਰ ਕਲਮ ਕਰ ਦਿੰਦੇ ਨੇ ਤੇ ਭਾਈ ਸੁੱਖਾ ਸਿੰਘ ਜੀ ਨੇਜੇ ਤੇ ਟੰਗ ਕੇ ਦਬਾ ਦਬ ਉੱਥੋਂ ਨਿਕਲ ਜਾਂਦੇ ਨੇ। ਤੇ ਉਸ ਤੋਂ ਬਾਅਦ ਮੱਸੇ ਰੰਗੜ ਦਾ ਸਿਰ ਭਾਈ ਸੁੱਖਾ ਸਿੰਘ ਔਰ ਭਾਈ ਮਹਿਤਾਬ ਸਿੰਘ ਇਸ ਜਗ੍ਹਾ ਤੇ ਲੈ ਕੇ ਆਉਂਦੇ ਨੇ। ਇੱਥੇ ਹੀ ਬੁੱਢਾ ਜੋੜ ਦਾ ਪੁਰਾਤਨ ਕਿਲ੍ਹਾ ਵੀ ਬਣਿਆ ਹੋਇਆ ਹੈ।
ਜੋ ਕਿ ਇੱਥੇ ਬੁੱਢਾ ਜੋੜ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ। ਇਹ ਫੋਟੋ ਰੋਕ ਦੇਣਾ ਤੁਸੀਂ, ਜਿਹਨੇ ਵੀ ਸਕਰੀਨਸ਼ਾਟ ਲੈਣਾ ਹੋਵੇ ਉਹ ਲੈ ਸਕਦਾ ਹੈ। ਤੇ ਅੰਦਰ ਗੁਰਦੁਆਰਾ ਸਾਹਿਬ 1704 ਈਸਵੀ 'ਚ ਪਹਿਲਾ ਪ੍ਰਕਾਸ਼ ਜਦੋਂ ਰੱਖਿਆ ਗਿਆ ਸੀ, ਤਾਂ ਉਹ ਵੀ ਗੁਰਦੁਆਰਾ ਸਾਹਿਬ ਅੰਦਰ ਹੀ ਹੈ ਪੁਰਾਣੇ ਸਮਿਆਂ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਪੁਰਾਣਾ ਬੋਹੜ ਹੈ ਜੀ, ਬਹੁਤ ਟਾਈਮ ਦਾ, ਇਹ ਉਸ ਟਾਈਮ ਦਾ ਹੀ ਬਣਿਆ ਹੋਇਆ ਹੈ। ਤੇ ਇੱਕ ਕੱਚੀ ਕੰਧ ਬਣੀ ਹੋਈ ਹੈ, ਉਸ ਟਾਈਮ ਦੀ ਕੱਚੀ ਕੰਧ ਹਜੇ ਵੀ ਇੱਥੇ ਖੜ੍ਹੀ ਹੋਈ ਹੈ। ਵੈਸੇ ਇਹਨੂੰ ਕੁਛ ਥਾਂ ਤੋਂ ਪੱਕੀ ਕਰ ਦਿੱਤਾ ਗਿਆ, ਪਰ ਹਜੇ ਵੀ ਇੱਥੇ ਉਹ ਸ਼ੋਭਿਤ ਹੈ। ਤੇ ਇਸ ਤੋਂ ਰਾਈਟ ਸਾਈਡ ਆਪਾਂ ਜਾਂਦੇ ਹਾਂ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ। 1704 ਈਸਵੀ 'ਚ ਪੁਰਾਣਾ ਗੁਰਦੁਆਰਾ ਸਾਹਿਬ ਜੋ ਬਣਿਆ ਹੋਇਆ ਹੈ। ਗੁਰੂ ਸਾਹਿਬ ਜੀ ਨੇ ਪ੍ਰਕਾਸ਼ ਹੋਇਆ ਸੀ ਇੱਥੇ, ਤੇ ਇਹਨਾਂ ਦੇ ਵੀ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਹਾਂ। ਤੇ ਪੁਰਾਣੇ ਸੰਤ ਸੀਗੇ ਜੋ, ਉਹਨਾਂ ਨੇ ਇੱਥੇ ਤਪ ਕੀਤਾ ਸੀ। ਉਹ ਬਿਲਕੁਲ ਸਾਹਮਣੇ ਦੇਖੋ ਕਮਰਾ ਉਹ ਹੈ, ਤੇ ਇਹ ਅੰਦਰ ਹੈ। ਸੰਗਤਾਂ ਇੱਥੇ ਦਰਸ਼ਨ ਕਰਨ ਆ ਰਹੀਆਂ। ਇਹ ਅੰਦਰ ਦੇਖੋ ਗੁਰਦੁਆਰਾ ਸਾਹਿਬ, ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਰੱਖੇ ਹੋਏ ਨੇ। ਇਹ ਪੁਰਾਤਨ ਫੋਟੋਆਂ, ਪੁਰਾਤਨ ਕਮਰਾ ਦੇਖੋ, ਕੱਚਾ ਉਵੇਂ ਹੀ ਜਿਵੇਂ ਪਹਿਲਾਂ ਦੇ ਟਾਈਮ ਸੀ ਉਵੇਂ ਕੱਚਾ ਬਣਿਆ ਹੋਇਆ। ਦੇਖੋ, ਦਰਸ਼ਨ ਕਰੋ। ਤੇ ਅੱਗੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਜੋ ਸੰਤ ਸੀਗੇ ਉਹਨਾਂ ਨੇ ਇੱਥੇ ਤਪ ਕੀਤਾ ਸੀ। ਦੇਖੋ ਅੰਦਰ ਕੁਛ ਪੁਰਾਤਨ ਸਮੇਂ ਦੀਆਂ ਤਸਵੀਰਾਂ ਨੇ। ਦੇਖੋ, ਇਹ ਤਸਵੀਰਾਂ ਲੱਗੀਆਂ ਕੁਛ ਪੁਰਾਤਨ ਸਮੇਂ ਦੀਆਂ, ਤੇ ਉਵੇਂ ਹੀ ਦੇਖੋ ਕੰਧਾਂ ਕੱਚੀਆਂ ਉਵੇਂ ਹੀ ਖੜ੍ਹੀਆਂ ਨੇ। ਇੱਥੇ ਮੱਸੇ ਰੰਗੜ ਦਾ ਸਿਰ ਹੈ ਜੋ ਇੱਥੇ ਦੇਖੋ ਵਿਰਾਜਮਾਨ ਰੱਖਿਆ ਹੈ। ਭਾਈ ਸੁੱਖਾ ਸਿੰਘ ਔਰ ਭਾਈ ਮਹਿਤਾਬ ਸਿੰਘ ਨਾਲ ਇੱਥੇ ਖੜ੍ਹੇ ਨੇ। ਦੇਖੋ ਉਵੇਂ ਹੀ ਸਿਰ ਰੱਖਿਆ ਹੋਇਆ, ਇੱਥੇ ਬੁੱਤ ਬਣਾਏ ਹੋਏ ਆ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਤੇ ਜੱਸਾ ਸਿੰਘ। ਇੱਥੇ ਹੀ ਬਾਬਾ ਦੀਪ ਸਿੰਘ ਜੀ ਦਾ ਅੱਜ ਬੁੱਤ ਬਣਿਆ ਹੋਇਆ। ਦੇਖੋ, ਇੱਥੇ ਹੀ ਬਾਬਾ ਦੀਪ ਸਿੰਘ ਜੀ ਦਾ ਬੁੱਤ ਬਣਿਆ। ਤੇ ਗੁਰਦੁਆਰਾ ਸਾਹਿਬ ਵੀ ਇਸ ਦੇ ਬਿਲਕੁਲ ਸਾਹਮਣੇ ਸੁਸ਼ੋਭਿਤ ਹੈ। ਇੱਥੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਦੇਖੋ, ਗੁਰਦੁਆਰਾ ਬੁੱਢਾ ਜੋੜ ਸਾਹਿਬ, ਇਹ ਇਤਿਹਾਸ ਹੈ। ਸੋ ਇਹ ਸੀ ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜੋ ਤੁਹਾਨੂੰ ਦੱਸਿਆ ਗਿਆ, ਗੁਰਦੁਆਰਾ ਬੁੱਢਾ ਜੋੜ ਸਾਹਿਬ। ਸੋ ਆਪਣਾ ਇਹ ਪਹਿਲਾ ਫਸਟ vlog ਹੈ। ਸੋ ਜਿੰਨਾ ਕੁ ਅਸੀਂ ਜਾਣੂ ਸੀ ਤੁਹਾਨੂੰ ਇਸ ਬਾਰੇ ਦੱਸਿਆ, ਤੇ ਅੱਗੇ ਵੀ ਇਸ ਚੈਨਲ 'ਤੇ ਆਪਾਂ ਨਵੇਂ ਨਵੇਂ Vlogs ਲੈ ਕੇ ਆਵਾਂਗੇ। ਸੋ ਜਿਵੇਂ ਜਿਵੇਂ ਤੁਸੀਂ ਸਾਨੂੰ ਰੀਲ ਨੂੰ ਪਿਆਰ ਦਿੱਤਾ, ਉਮੀਦ ਹੈ ਤੁਸੀਂ ਸਾਡੇ ਇਸ vlog ਨੂੰ ਵੀ ਓਨਾ ਹੀ ਪਿਆਰ ਦਿਓਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਤੁਹਾਨੂੰ ਇਹ vlog ਲੱਗਿਆ, ਤੇ ਸ਼ੇਅਰ ਜ਼ਰੂਰ ਕਰ ਦਿਓ ਔਰ ਸਬਸਕ੍ਰਾਈਬ ਵੀ ਕਰ ਲਿਓ ਆਪਣੇ ਚੈਨਲ ਨੂੰ। Thank you ਜੀ।